ਗੱਲ ਤਾਂ ਹੁਣ ਵੱਧ ਗਈ ਹੈ ਤੇ ਜਦੋਂ ਪ੍ਰੀਤ ਹੋਰਿਆਂ ਦੀਆਂ ਲੜਦਿਆਂ ਤੋਂ ਉੱਤੇ ਕੋਈ ਆ ਗਿਆ ਤੇ ਪਹਿਲਾਂ ਤਾਂ ਇਹ ਚੁੱਪਚਾਪ ਕਰਕੇ ਲੜ ਰਹੇ ਸੀ ਵਿੱਕੀ, ਉਸ ਦੀ ਮੰਮੀ ਤੇ ਪ੍ਰੀਤ, ਕਿਉਂਕਿ ਪ੍ਰੀਤ ਦੇ ਸਾਹਮਣੇ ਇਹ ਸਾਰੀ ਸੱਚਾਈ ਆ ਗਈ ਕਿ ਇਹ ਕਿਵੇਂ ਮੇਰੇ ਨਾਲ ਲਾਲਚ ਕਰਦੇ ਆ। ਜਿੰਨਾ ਟਾਈਮ ਪ੍ਰੀਤ ਨੇ ਕੋਈ ਇਹਨਾਂ ਨੂੰ ਗੱਲ ਨਹੀਂ ਕੀਤੀ, ਓਨਾ ਟਾਈਮ ਤਾਂ ਇਹਨਾਂ ਨੇ ਬਹੁਤ ਵਧੀਆ ਵਤੀਰਾ ਰੱਖਿਆ ਹੈ ਪ੍ਰੀਤ ਦੇ ਨਾਲ। ਪ੍ਰੀਤ ਨੂੰ ਮਤਲਬ ਕਿ ਹਮੇਸ਼ਾ ਹੀ ਉਸ ਨੂੰ ਏਸੀ ਵਾਲੇ ਕਮਰੇ ਵਿੱਚ ਬਿਠਾਇਆ ਜਾਂਦਾ ਸੀ, ਉਸ ਨੂੰ ਕੋਈ ਕੰਮ ਕਾਰ ਕਰਨ ਲਈ ਨਹੀਂ ਕਿਹਾ ਜਾਂਦਾ ਸੀ। ਹਾਲਾਂਕਿ ਪ੍ਰੀਤ ਦੀ ਸੱਸ ਤਾਂ ਉਸ ਨੂੰ ਕੰਮ ਡਾਹ ਛੱਡਦੀ ਸੀ, ਕਿਤੇ ਸਫਾਈ ਕਰ, ਕਿਤੇ ਕਿਵੇਂ ਕਰ, ਪਰ ਵਿੱਕੀ ਨੂੰ ਲਾਲਚ ਸੀ ਤੇ ਵਿੱਕੀ ਲਾਲਚ ਦਾ ਕਰਕੇ ਉਸ ਨੂੰ ਘੱਟ ਕੰਮ ਕਰਨ ਦਿੰਦਾ ਸੀ ਤੇ ਹਮੇਸ਼ਾ ਉਸ ਨੂੰ ਖੁਸ਼ ਰੱਖਦਾ ਸੀ ਤੇ ਉਹ ਆਪਣੀ ਮੰਮੀ ਨੂੰ ਵੀ ਸਮਝਾਉਂਦਾ ਸੀ ਕਿ ਜੇ ਪ੍ਰੀਤ ਖੁਸ਼ ਰਹੂਗੀ ਤਾਂ ਹੀ ਆਪਣਾ ਘਰ ਭਰੂਗੀ, ਮੰਮੀ ਤੂੰ ਬਾਹਲਾ ਇਸ ਨੂੰ ਤੰਗ ਨਾ ਕਰਿਆ ਕਰ ਕੰਮ ਨੂੰ। ਪਰ ਹੁਣ ਵਿੱਕੀ ਦਾ ਅਸਲੀ ਰੂਪ ਸਾਹਮਣੇ ਆਇਆ ਪ੍ਰੀਤ ਦੇ, ਕਿਉਂਕਿ ਪ੍ਰੀਤ ਹੱਕੀ ਬੱਕੀ ਰਹਿ ਗਈ ਜਦੋਂ ਉਸਨੇ ਇਹ ਸੱਚਾਈ ਸੁਣੀ ਕਿ ਪ੍ਰੀਤ ਤਾਂ ਆਪਣੇ ਲਈ ਸੋਨੇ ਦੀ ਮੁਰਗੀ ਆ। ਤੇ ਪ੍ਰੀਤ ਨੇ ਤਾਂ ਇਹ ਵੀ ਕਹਿ ਦਿੱਤਾ ਕਿ ਤੈਨੂੰ ਤਾਂ ਰਿਸ਼ਤਾ ਵੀ ਨਹੀਂ ਹੁੰਦਾ ਸੀ, ਭੂਆ ਨੇ ਰਿਸ਼ਤਾ ਕਰਵਾਤਾ ਤਾਂ ਤੇਰਾ ਵਿਆਹ ਹੋ ਗਿਆ, ਨਹੀਂ ਤਾਂ ਤੇਰਾ ਰਿਸ਼ਤਾ ਨਹੀਂ ਹੋਣਾ ਸੀ। ਤਾਂ ਵਿੱਕੀ ਵੀ ਕਹਿੰਦਾ ਕਿ ਮੈਨੂੰ ਤਾਂ ਬਾਹਰੋਂ ਰਿਸ਼ਤੇ ਹੁੰਦੇ ਸੀ। ਤਾਂ ਪ੍ਰੀਤ ਕਹਿੰਦੀ ਆਹੋ, ਜੇ ਤੈਨੂੰ ਆਉਂਦੇ ਸੀ ਤੇਰਾ ਰਿਸ਼ਤਾ ਕਿਉਂ ਟੁੱਟਿਆ? ਪਹਿਲਾਂ ਤਾਂ ਇਹ ਇਹਨਾਂ ਗੱਲਾਂ ਪਿੱਛੇ ਲੜੀ ਗਏ। ਤਾਂ ਪ੍ਰੀਤ ਕਹਿੰਦੀ ਮੇਰੇ ਤਾਂ ਮੈਂ ਭੂਆ ਦੇ ਨਾਲ ਲੜਨਾ ਏ, ਕਿਉਂਕਿ ਭੂਆ ਨੇ ਮੇਰੀ ਜ਼ਿੰਦਗੀ ਖਰਾਬ ਕਰਤੀ, ਕਿਉਂਕਿ ਭੂਆ ਨੂੰ ਪਤਾ ਸੀ ਕਿ ਇਹ ਨਸ਼ੇ ਪੱਤੇ ਕਰਦਾ ਤੇ ਨਾਲੇ ਇਸ ਦੇ ਹੱਥ ਪੱਲੇ ਕੁਛ ਨਹੀਂ ਤੇ ਇਹ ਲਾਲਚੀ ਆ, ਤੇ ਭੂਆ ਨੇ ਮੈਨੂੰ ਲਾਲਚੀਆਂ ਦੇ ਵਿਆਹ ਦਿੱਤਾ। ਪਰ ਇਹਨਾਂ ਨੂੰ ਵਿਚਾਰੀ ਨੂੰ ਤਾਂ ਇਹ ਨਹੀਂ ਪਤਾ ਕਿ ਇਹਨਾਂ ਨੇ ਤਾਂ ਪਹਿਲਾਂ ਹੀ ਸਕੀਮ ਲਾ ਕੇ ਭੂਆ ਦੇ ਨਾਲ ਤੇਰੀ ਬੋਲਚਾਲ ਬੰਦ ਕਰ ਦਿੱਤੀ। ਹੁਣ ਪ੍ਰੀਤ ਸੋਚਦੀ ਹੈ ਕਿ ਇਸ ਬਾਰੇ ਕੀ ਮੰਮੀ ਨੂੰ ਦੱਸਾਂ, ਆਪਣੀ ਨੂੰ ਦੱਸਣਾ ਸਹੀ ਹੋਵੇਗਾ ਜਾਂ ਗਲਤ ਹੋਵੇਗਾ। ਪਰ ਫਿਰ ਵੀ ਪ੍ਰੀਤ ਸੋਚਦੀ ਹੈ ਕਿ ਨਹੀਂ, ਜੇ ਮੰਮੀ ਨੂੰ ਦੱਸਿਆ ਤਾਂ ਉਹ ਬਹੁਤ ਜ਼ਿਆਦਾ ਬੁਰਾ ਮਨਾਊਗੀ, ਕਿਉਂਕਿ ਮੰਮੀ ਨੇ ਬਹੁਤ ਭਰੋਸਾ ਕੀਤਾ ਹੈ ਇਹਨਾਂ ਉੱਤੇ ਕਿ ਇਹ ਬਹੁਤ ਚੰਗੀ ਹੈ। ਜੇ ਮੰਮੀ ਨੂੰ ਇਹਨਾਂ ਗੱਲਾਂ ਦੱਸਿਆ ਤਾਂ ਮੰਮੀ ਦਾ ਦਿਲ ਟੁੱਟ ਜਾਏਗਾ। ਤਾਂ ਵਿੱਕੀ ਤੇ ਉਸ ਦੀ ਮੰਮੀ ਦੀ ਹੁਣ ਕੋਈ ਵੀ ਸਕੀਮ ਕੰਮ ਨਹੀਂ ਕਰਦੀ। ਤੇ ਉਧਰਲੇ ਪਾਸੇ ਤਾਂ ਪ੍ਰੀਤ ਦੀ ਮੰਮੀ ਉਹਨਾਂ ਨਾਲ ਲੜ ਰਹੀ ਹੈ ਕਿ ਤੂੰ ਮੇਰੀ ਧੀ ਦੇ ਅੰਦਰ ਨਹੀਂ ਗਿਆ ਤੇ ਤੂੰ ਬਾਹਰ ਚੋਂ ਹੀ ਮੇਰੀ ਧੀ ਨੂੰ ਛੱਡ ਕੇ ਮੁੜਿਆ ਆ। ਤਾਂ ਕਵਲ ਨੇ ਵੀ ਸੁਣਾ ਦਿੱਤਾ ਕਿ ਮੈਨੂੰ ਤਾਂ ਉਸਨੇ ਅੰਦਰ ਜਾਣ ਹੀ ਨਹੀਂ ਦਿੱਤਾ, ਕਹਿੰਦੀ ਜਲੂਸ ਨਾ ਕੱਢ। ਤਾਂ ਪ੍ਰੀਤ ਦੀ ਮੰਮੀ ਦੇ ਪੈਰਾਂ ਤੇ ਪਾਣੀ ਨਹੀਂ ਪੈਂਦਾ, ਤਾਂ ਉਹ ਕਹਿੰਦੀ ਤੇਰੀ ਹੀ ਗਲਤੀ ਹੈ, ਤੂੰ ਹੀ ਗਲਤ ਆ, ਤੂੰ ਹੀ ਜਾਣ ਕੇ ਆਪਣੀ ਰੰਨ ਦੇ ਪਿੱਛੇ ਲੱਗਿਆ ਹੋਇਆ ਏ। ਤਾਂ ਫਿਰ ਸੰਦੀਪ ਵੀ ਅੱਕੀ ਇਕਾਈ ਬੋਲ ਪਈ, ਗਲਤੀਆਂ ਕਰੋ ਤੁਸੀਂ, ਜੋ ਵੀ ਕਰੋ ਤੁਸੀਂ, ਲੜਾਈ ਪਾਓ ਤੁਸੀਂ ਤੇ ਅਖੀਰ ਭਾਂਡਾ ਮੇਰੇ ਸਿਰ ਫੋੜ ਦਿੰਦੇ ਆ, ਤੇ ਅੱਜ ਤੋਂ ਬਾਅਦ ਮੈਂ ਚੁੱਪ ਨਹੀਂ ਰਹਿਣਾ ਮੰਮੀ, ਜੋ ਕੁਝ ਵੀ ਕਰਦੇ ਆ ਤੁਸੀਂ ਕਰਦੇ ਆ, ਜਿਹੜੀ ਲੜਾਈ ਦੀ ਜੜ ਆ ਉਹ ਤੁਸੀਂ ਹੋਈ ਹੋ। ਤਾਂ ਇਹ ਗੱਲਾਂ ਸੁਣ ਕੇ ਉਸ ਨੂੰ ਗੁੱਸਾ ਚੜ੍ਹਿਆ ਆ ਤੇ ਸੰਦੀਪ ਵੀ ਕਹਿੰਦੀ ਪਿਛਲੇ ਪੰਦਰਾਂ ਸਾਲ ਤੋਂ ਤਾਂ ਮੈਂ ਕਦੇ ਲੜਾਈ ਪਾਈ ਨਹੀਂ, ਆਪਣੇ ਪੇਕੀ ਕਦੇ ਕੋਈ ਗੱਲ ਦੱਸੀ ਨਹੀਂ, ਤੇ ਕੀ ਹੁਣ ਮੈਂ ਹੁਣ ਪ੍ਰੀਤ ਦੇ ਵਿਆਹ ਤੋਂ ਬਾਅਦ ਹੀ ਮੈਂ ਸਭ ਕੁਝ ਕਰਨ ਲੱਗਣਾ ਸੀਗਾ। ਤਾਂ ਕਵਲ ਨੇ ਵੀ ਸੰਦੀਪ ਦੀ ਪੂਰੀ ਸਾਈਡ ਲਈ ਤੇ ਉਸ ਨੂੰ ਇੱਕ ਗੱਲ ਵੀ ਉਸ ਦੀ ਮੰਮੀ ਨੇ ਨਹੀਂ ਸੁਣੀ ਤੇ ਉਹਨਾਂ ਨੂੰ ਸਾਰਿਆਂ ਨੂੰ ਝੂਠਾ ਪਾ ਲਿੱਤਾ ਤੇ ਕਹਿਣ ਲੱਗ ਪਈ ਕਿ ਮੇਰੀ ਧੀ ਦੇ ਸਹੁਰੇ ਤਾਂ ਬਹੁਤ ਚੰਗੇ ਆ, ਸੱਸ ਉਸ ਦੀ ਬਹੁਤ ਚੰਗੀ ਹੈ, ਪਰ ਉਸ ਨੂੰ ਇਹ ਨਹੀਂ ਪਤਾ ਕਿ ਤੇਰੀ ਧੀ ਨੂੰ ਤਾਂ ਉਹਨਾਂ ਨੇ ਪਸ਼ੂਆਂ ਵਾਲੇ ਡੰਗਰਾਂ ਵਾਲੇ ਚ ਲਾ ਦਿੱਤਾ ਤੇ ਆਪਣਾ ਅਸਲੀ ਚਿਹਰਾ ਧੀ ਨੂੰ ਦਿਖਾ ਦਿੱਤਾ।